ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗਣੇ ਤਰੱਕੀ ਬਖਸ਼ੇ ਸਾਰਿਆਂ ਨੂੰ ਬਾਈ। ਬਾਕੀ ਮੋਟਰ ਬੈਠੇ ਆ ਜੀ, ਵੀ ਮੀਂਹ ਵਾਲੇ ਨੇ ਵੀ ਚਲੋ ਕੱਢਤਾ ਟਾਈਮ ਵਧੀਆ। ਮੀਂਹ ਤਾਂ ਚਲੋ ਠੀਕ ਆ, ਸਾਡੇ ਚਾਹੀਦਾ ਵੀ ਹਫ਼ਤੇ ਖੰਡ ਬਾਅਦ ਆ, ਚਾਹੇ ਦਸ ਦਿਨ ਬਾਅਦ ਪੈ ਲਵੇ ਜਿੱਕਣਾ ਮੀਂਹ ਇੱਕ ਆਪਣਾ ਜ਼ੋਰ ਕਾ ਪੈ ਲਿਆ, ਇੱਕਣਾ ਵਧੀਆ ਇੱਕ ਪੈ ਕੇ ਫਿਰ ਰਸਤੇ ਵੀ ਸੁੱਕੇ ਰਹਿੰਦੇ ਆ, ਬਾਕੀ ਪਾਣੀ ਵੀ ਕੰਟਰੋਲ ਵਿੱਚ ਆ ਜਾਂਦਾ। ਜੇ ਪਾਣੀ ਵੱਧ ਆ ਜਾਵੇ ਫਿਰ ਡੁਬੋਣੇ ਵਾਲਾ ਹੀ ਕੰਮ ਹੈ ਵੀ। ਪਰ ਗਰਮੀ ਬਹੁਤ ਹੈ, ਹਵਾ ਵੀ ਚੱਲਦੀ ਹੈ, ਫਿਰ ਵੀ ਗਰਮੀ ਜਿਹੀ ਲੱਗੀ ਜਾਂਦੀ ਹੈ। ਪਰ ਮੀਂਹ ਪਏ ਤੇ ਵੀ ਗਰਮੀ ਆਪਾਂ ਦੇਖਿਆ ਹੀ ਹੈ, ਜਦ ਉਦੋਂ ਜ਼ੋਰ ਦਾ ਮੀਂਹ ਪੈ ਲਿਆ ਬਹੁਤ ਗਰਮੀ ਹੋਈ ਬਾਅਦ ਵਿੱਚ ਵੀ। ਵੀ ਚਲੋ ਹੁਣ ਟਾਈਮ ਗਰਮੀ ਦਾ, ਗਰਮੀ ਪੈਣੀ ਓ ਪੈਣੀ ਹੈ। ਵੀ ਮੋਟਰ ਬੈਠੇ ਉਰੇ ਚਾਰੇ ਪਾਸੇ ਤੇ ਹਵਾ ਲੱਗੀ ਜਾਂਦੀ ਹੈ, ਘਰਾਂ ਹਲੇ ਪੱਖਿਆਂ ਦੀ ਹਵਾ ਗਰਮ ਹੈ। ਦੇਖਿਆ ਮੈਂ ਪਹਿਲਾਂ ਸਵੇਰ ਦੇ ਦਸ ਕੁ ਵਜੇ ਦੇ ਘਰੇ ਬੈਠੇ ਤੇ ਅੱਜ ਜਿਹੜਾ ਮਕਰਾਬੀ ਵਾਲਾ ਕੰਮ ਆਪਾਂ ਨੇ ਛੱਡਤਾ, ਕਿਉਂ ਕੱਲ੍ਹ ਰਾਖੀ ਰੱਖੀ ਉਹਦੀ ਬਹੁਤ ਸਾਰੀ ਦਿਹਾੜੀ ਰਾਖੀ ਰੱਖੀ ਆ, ਵੱਢਣ ਨਹੀਂ ਦਿੱਤੇ, ਅੱਜ ਵੀ ਨਹੀਂ ਉਹਨੇ ਵੱਢੇ ਹੈਗੇ। ਵੀ ਆਹ ਤਾਂ ਹੁਣ ਧਾਨ ਕੈੜੇ ਹੋ ਗਏ, ਕੋਈ ਫਰਕ ਪੈ ਗਿਆ, ਪਾਣੀ ਵੀ ਆਪਾਂ ਨੇ ਸੁਕਾ ਦਿੱਤਾ ਉਹਨਾਂ ਦਾ। ਵੀ ਚਲੋ ਕੰਮ ਵੀ ਕਈ ਕਰੇ ਵੇ ਤੇ ਫਿਰ ਧਮਕੀ ਵੀ ਦਿੱਤੀ ਵੀ ਆਪਾਂ ਨੇ, ਤੁਹਾਨੂੰ ਦਿਖਾ- ਪਤਾ ਹੀ ਹੈ ਕੱਲ੍ਹ ਦੀ ਵੀਡੀਓ ਵਿੱਚ ਵੀ ਜੇ ਵੱਢਤੇ ਤਾਂ ਫਿਰ ਕੰਮ ਖਤਰੇ ਵਾਲਾ ਹੀ ਹੈ। ਵੀ ਕਈ ਕਿਸਮ ਦਾ ਕੰਮ ਹੋਇਆ ਵਾ ਵੀ ਉਹਦੇ ਕਰਕੇ ਮਕਰਾਬੀ ਨੇ ਅੱਜ ਵੱਢੇ ਨਹੀਂ ਹੈਗੇ। ਪਤਾ ਨਹੀਂ ਮਕਰਾਬੀਆਂ ਊਂ ਵੀ ਖਤਮ ਹੋ ਗਏ ਜਿਹੜੀ ਮੱਕੀ ਦਾਣੇ ਨੂੰ ਆਪਾਂ ਗੇਰਿਆ ਵਾ ਸਮਾਨ ਲਾ ਕੇ, ਇਹ ਉਹ ਇੱਕ ਦੋ ਕੁ ਫਿਰਦੇ ਛੋਟੇ ਛੋਟੀਆਂ ਜਿਹੀਆਂ ਉਹ ਵੀ ਉੱਥੇ ਵੀ ਕਈ ਤਰ੍ਹਾਂ ਦੇ। ਨਹੀਂ ਅੱਜ ਜੁਗਾੜ ਆਪਾਂ ਨੇ ਹੋਰ ਕਰਨਾ ਤਾਂ ਉਹ ਵੀ ਵੀਰ ਨੇ ਇੱਕ ਨੇ ਕਮੈਂਟ ਕਰਿਆ ਵਾ ਤਾਂ ਕਹਿੰਦਾ ਵੀ ਜਿਹੜੇ ਆਪਣਾ ਗੇਟ 'ਤੇ ਦੇਖੇ ਨੇ ਕੌਲੀਆਂ ਜਾਂ ਕਈ ਵਾਰ ਅੰਟੀਨਿਆਂ 'ਤੇ ਲੱਗੀਆਂ ਹੁੰਦੀਆਂ ਕਿਤੇ ਗੋਲ ਚੱਕਰ ਜਾਲੀਆਂ, ਅੱਜ ਆਪਾਂ ਨੂੰ ਉਹ ਲਾਉਣੇ ਨੇ ਜਿਹੜੀ ਥਾਲੀ ਆ ਖੜਕੀ ਜਾਂਦੀਆਂ ਆਪੇ ਖੜਕਾ ਕਰਨਾ ਦਾ, ਫੇਰ ਵੀ ਤਾਂ ਉਹਨਾਂ ਨੇ ਆਉਣਾ ਹੈਗਾ। ਵੀ ਚਲੋ ਬਹੁਤ ਵਧੀਆ, ਨਹੀਂ ਤਾਂ ਬਹੁਤ ਨੁਕਸਾਨ ਕਰਦੀ ਸੀ ਜਿਹੜੇ ਹਿਸਾਬ ਨਾਲ ਇੱਕ ਦੋ ਦਿਨ ਮੈਂ ਦੇਖਿਆ ਖੇਤ ਖਾਲੀ ਕਰਨ ਵਾਲੇ ਕੰਮ ਤਾਂ ਉਹਦਾ ਵੀ ਇੱਕਣ ਦਾ ਕੰਮ ਤਾਂ ਚਲੋ ਵਧੀਆ ਹਟ ਗਈ ਉਹ ਵੀ। ਹੁਣ ਵੀ ਮਾਰ ਕੇ ਆਦਾ ਗੇੜਾ ਵੀ ਨਹੀਂ ਠੀਕ ਹੈ, ਵਧੀਆ ਸਾਰਾ ਸੈੱਟ ਆ ਪ੍ਰੋਗਰਾਮ। ਬਾਕੀ ਹਵਾ ਚੱਲਦੀ ਹੈ, ਫਿਰ ਵੀ ਗਰਮੀ ਜੀ ਆਈ ਜਾਂਦੀ ਹੈ। ਇੱਕ ਵੀਰ ਦਾ ਬਾਈ ਫੋਨ ਆਇਆ ਤਾਂ ਆਪਾਂ ਨੂੰ, ਉਹਨਾਂ ਨੇ ਲੈਣਾ ਮੋਟਰਸਾਈਕਲ ਬਾਈ ਨੇ, ਵੀ ਆਹ ਤਾਂ ਸੀ ਟੀ ਹੰਡਰਡ ਹੋਵੇ ਆ ਹੋਵੇ ਪਲੈਟੀਨਾ, ਕੋਈ ਵੇਚਦਾ ਹੋਵੇ ਵੀਰ ਸੋਲਾਂ ਸਤਾਰਾਂ ਅਠਾਰਾਂ ਮਾਡਲ ਕਿਸੇ ਕੋਲ ਬਕਾਊ ਹੋਣ ਦੋਹਾਂ ਵਿੱਚ ਤੇ ਕੋਈ ਮੋਟਰਸਾਈਕਲ ਹੋਵੇ, ਪਲੈਟੀਨਾ ਹੋਵੇ ਚਾਹੇ ਸੀ ਟੀ ਹੰਡਰਡ ਹੋਵੇ, ਵੀ ਕਿਸੇ ਨੇ ਵੇਚਣਾ ਹੋਵੇ ਸੰਪਰਕ ਕਰ ਲਿਓ ਬਾਈ, ਕਮੈਂਟਾਂ 'ਚ ਦੱਸ ਦਿਓ, ਆਪਣਾ ਨੰਬਰ ਦੇ ਦਿਓ ਗੈਲ, ਕਿਉਂ ਫਿਰ ਗੱਲਬਾਤ ਕਰ ਲੈਂਦੇ। ਕਈ ਵਾਰ ਅਗਲਾ ਕਹਿ ਦਿੰਦਾ ਵੀ ਅਸੀਂ ਵੇਚਣਾ ਜੀ, ਬਸ ਇੰਨਾ ਲਿਖ ਕੇ ਛੱਡ ਦਿੰਦੇ, ਫਿਰ ਨੰਬਰ ਦੇ ਦਿਓ ਗੈਲ, ਨੰਬਰ 'ਤੇ ਅਗਲਾ ਗੱਲਬਾਤ ਕਰਕੇ ਫੋਟੋਆਂ ਮੰਗਾ ਲੈਂਦਾ। ਕਿ ਫੋਟੋ ਦੇਖ ਕੇ ਹੀ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਸੌਦੇ ਤਾਂ ਇੱਕਣੇ ਹੋ ਜਾਂਦੇ ਆ ਫੋਨਾਂ ਦੇ ਉੱਪਰ। ਇਹ ਕਿਸੇ ਨੇ ਮੋਟਰਸਾਈਕਲ ਵੇਚਣਾ ਹੋਵੇ ਆਪਣਾ ਦੱਸ ਦਿਓ ਬਾਈ, ਵੀ ਕਈ ਵਾਰ ਵੇਚਣਾ ਪੈ ਜਾਂਦਾ, ਅਗਲਾ ਕੋਈ ਬਹੁਤ ਦੇਖ ਕੇ ਵੇਚ ਦਿੰਦੇ ਆ। ਸੋਲਾਂ ਮਾਡਲ ਹੋਵੇ, ਸਤਾਰਾਂ ਹੋਵੇ, ਅਠਾਰਾਂ ਮਾਡਲ ਹੋਵੇ, ਵੀ ਵਧੀਆ ਕੰਡੀਸ਼ਨ 'ਚ ਹੋਵੇ, ਸੀ ਟੀ ਹੰਡਰਡ ਆ ਪਲੈਟੀਨਾ, ਵੀ ਦੱਸ ਦਿਓ ਭਾਈ। ਇੱਕਣੇ ਇੱਧਰ ਉੱਧਰ ਦੇ ਆਪਣੇ ਆ ਸੁਨੇਹੇ ਦੇ ਕੇ ਗੱਲਬਾਤ ਚੱਲਦੀ ਜਿਹੜੀ ਹੁੰਦੀ ਹੈ। ਵੀ ਬਹੁਤ ਧੰਨਵਾਦ ਆ ਬਾਕੀ ਵੀਰਾਂ ਦਾ। ਇੱਕ ਵੀਰ ਆਪਣਾ ਮਨਜਿੰਦਰ ਸਿੰਘ ਘੁਮਾਨ ਹੈ, ਵੀ ਬਹੁਤ ਧੰਨਵਾਦ ਆ ਵੀਰ ਦਾ, ਉਹ ਵੀ ਕਹਿੰਦਾ ਤਾਂ ਮਾਸੜ ਜੀ ਮੇਰਾ ਨਾਮ ਬੋਲ ਦਿਓ, ਮਨਜਿੰਦਰ ਸਿੰਘ ਘੁਮਾਨ। ਇੱਕ ਵੀਰ ਆਪਣਾ ਹੈਗਾ ਜੀ ਗਗਨ, ਅਮਲੋਹ ਦੇ ਲਾਗ ਪਿੰਡ ਹੈ ਭਾਂਬਰੀ, ਉਹਦਾ ਵੀਰ ਦਾ ਵੀ ਬਹੁਤ ਧੰਨਵਾਦ ਹੈ। ਉਹਦਾ ਵੀ ਕੱਲ੍ਹ ਦਾ ਕਮੈਂਟ ਆਇਆ ਵਾ ਤਾਂ ਵੀ ਮਾਸੜ ਜੀ ਨਾਮ ਬੋਲਣਾ ਇੱਕ ਵਾਰ। ਗਗਨ ਵੀਰ ਆਪਣਾ ਬਾਈ ਅਮਲੋਹ ਦੇ ਲਾਗ ਪਿੰਡ ਭਾਂਬਰੀ।
ਜਸਵਿੰਦਰ ਸਿੰਘ ਕੁਰਸ਼ੇਤਰ ਹਰਿਆਣਾ ਤੋਂ, ਇਹ ਵੀਰ ਦਾ ਬਹੁਤ ਧੰਨਵਾਦ ਹੈ। ਇੱਕ ਵੀਰ ਉਹ ਵੀ ਜਸਵਿੰਦਰ ਸਿੰਘ, ਉਹ ਬਠਿੰਡੇ ਤੋਂ ਹੈ। ਬਹੁਤ ਧੰਨਵਾਦ ਹੈ, ਬਹੁਤ ਪਿਆਰ ਹੈ ਵੀਰਾਂ ਦਾ, ਚੜ੍ਹਦੀ ਕਲਾ ਰੱਖੇ ਮਾਲਕ, ਦਿਨ ਦੁੱਗਣੇ ਰਾਤ ਸਾਰਿਆਂ ਨੂੰ ਭਾਈ ਚੌਗਣ ਤਰੱਕੀਆਂ ਬਖਸ਼ੇ, ਵੀ ਕਿਰਪਾ ਰੱਖੇ। ਜਸਵਿੰਦਰ ਸਿੰਘ ਕੁਰਸ਼ੇਤਰ ਤੋਂ ਹਰਿਆਣੇ ਵਿੱਚ ਵੀ ਰਹੇ, ਜਸਵਿੰਦਰ ਸਿੰਘ ਬਠਿੰਡੇ ਤੋਂ, ਮਨਜਿੰਦਰ ਸਿੰਘ ਘੁਮਾਨ, ਗਗਨਵੀਰ ਪਿੰਡ ਭਾਂਬਰੀ ਤੋਂ, ਬਹੁਤ ਧੰਨਵਾਦ ਹੈ ਜੀ। ਬਾਕੀ ਚੱਲਦਾ ਜੀ ਕਾਰੋਬਾਰ ਜਿਹੜਾ ਹੈਗਾ। ਇੱਕ ਲਾਈਟ ਹੁਣ ਆਪਣੀ ਮੋਟਰਾਂ ਦੇ ਵੀ ਤੰਗ ਕਰਨ ਲੱਗ ਗਈ ਵੀ ਰਾਤ ਦੀ ਕੱਲ੍ਹ ਦੀ ਆਈ ਵੀ ਉਹਨੇ ਤਕਰੀਬਨ ਕੱਲ੍ਹ ਵੀ ਸਾਰਾ ਦਿਨ ਲੰਘ ਗਿਆ, ਰਾਤ ਵੀ ਲੰਘ ਗਿਆ, ਅੱਜ ਵੀ ਦਿਨ ਲੰਘ ਜਾਣਾ। ਹੁਣ ਸਵੇਰੇ ਸਾਢੇ ਪੰਜ ਵਜੇ ਰਾਤ ਨੂੰ ਆਉਣਾ, ਧਾਨਾਂ ਦਾ ਸਾਰਿਆਂ ਦਾ ਹੀ ਪਾਣੀ ਸੁੱਕਿਆ ਬਈ ਆ। ਚਲੋ ਵਧੀਆ, ਇੱਕ ਵਾਰ ਪਾਣੀ ਜੇ ਸੁਕਾ ਦਈਏ ਨਾ ਫਿਰ ਬੂਟਾ ਮਰਦਾ ਨਹੀਂ ਹੈਗਾ। ਹੁਣ ਆਪਾਂ ਨਾ ਖੱਤੀ ਪਿੱਛੇ ਮੇਰੇ ਲੱਗੀ ਵੀ ਹੈ ਲਾਈ ਦੀ, ਇਹਨੂੰ ਪਾਣੀ ਲਾਤਾ ਤਾਂ ਦੂਏ ਦਿਨ ਮੀਂਹ ਪੈ ਗਿਆ, ਮੀਂਹ ਵੀ ਬਹੁਤ ਪਿਆ, ਡੌਲਾ ਨੂੰ ਟਪਾਤਾ ਪਾਣੀ। ਇਹਦੇ ਵਿੱਚ ਹੁਣ ਵੀ ਪਾਣੀ ਹਲੇ ਖੜਾ ਹੈ, ਜਾਣੀ ਪੱਤੇ ਜਿਹੜੇ ਛੋਟਾ ਬੂਟਾ ਫਿਰ ਉਹਨੂੰ ਦੱਬ ਲੈਂਦਾ ਪਾਣੀ। ਇੱਕ ਤਾਂ ਗਰਮ ਹੋ ਜਾਂਦਾ ਪਾਣੀ, ਧੁੱਪਾਂ ਹੁਣ ਪੂਰੀ ਧੁੱਪਾਂ ਇਸ ਟਾਈਮ, ਇਹੀ ਧੁੱਪਾਂ ਵੀ ਗਰਮ ਵਿੱਚ ਫਿਰ ਪਾਣੀ ਨੁਕਸਾਨ ਕਰਦਾ ਜ਼ਿਆਦਾ। ਵੀ ਦੋ ਤਿੰਨ ਕੁ ਦਿਨ ਬਾਅਦ ਜੇ ਇੱਕ ਵਾਰ ਹਵਾ ਜੀ ਲੱਗ ਲਵੇ ਬੂਟਾ ਖੜਾ ਹੋ ਜਾਂਦਾ, ਫੇਰ ਨਹੀਂ ਸਿਆਣਦਾ, ਫਿਰ ਪਾਣੀ ਜਿੰਨਾ ਮਰਜ਼ੀ ਰੱਖੀ ਜਾਓ। ਬਾਕੀ ਐਤਕੀ ਦੇਖਿਆ ਪਾਣੀ ਸਾਰੇ ਧਾਨਾਂ ਵਿੱਚ ਘੱਟੇ ਰੱਖਦੇ ਨਹੀਂ, ਅੱਗੇ ਪਹਿਲਾਂ ਬਹੁਤ ਕੋਰਸ ਕਰਨੇ ਪੈਂਦੇ, ਹੁਣ ਦਵਾਈਆਂ ਹੀ ਆ ਗਈਆਂ ਵੀ ਕੱਖ ਆ ਜਿਹੜਾ ਉਹ ਗਾਰੇ ਵਿੱਚ ਹੀ ਮਾਰ ਦਿੰਦੀ ਆ। ਵੀ ਚਲੋ ਠੀਕ ਆ ਜੀ, ਬਾਕੀ ਦਿਖਾਉਂਦੇ ਆ ਹੋਰ ਕਾਰੋਬਾਰ ਜਿਹੜੇ ਚੱਲਦੇ ਆ। ਵੀ ਆਹ ਵਧੀਆ ਕੰਮ ਹੋ ਗਿਆ ਜਿਹੜਾ ਮਕਰਾਬੀ ਛੱਡ ਗਈ ਖਹਿੜਾ ਆਪਣਾ, ਵੀ ਨਹੀਂ ਤਾਂ ਵਢਾਈ ਬਹੁਤ ਕਰਦੀ ਸੀ ਅੱਗੇ। ਵੱਡੇ ਨਹੀਂ ਹੈਗਾ, ਚਾਰ ਪੰਜ ਸਾਲ ਹੋ ਗਏ ਸਾਡੇ ਉੱਥੇ ਗੰਨਾ ਹੀ ਨੇੜੇ, ਗੰਨੇ ਵਿੱਚ ਅੱਗੇ ਵੀ ਆਉਂਦੇ ਘੁੰਮਦੀਆਂ ਫਿਰਦੀਆਂ, ਹੋਰ ਜਾਨਵਰ ਖਾਈ ਜਾਂਦੇ ਆ। ਆਪਾਂ ਐਤਕੀ ਪਤਾ ਨਹੀਂ ਕਾਹਦੇ ਮਗਰ ਪਈਆਂ, ਪਤਾ ਨਹੀਂ ਬੀਜੇ ਮਿੱਠਾ ਤਾਂ ਕੋਈ ਇਹ ਵੀ ਹੈ ਤੇ ਕੋਈ ਗੜਬੜ। ਚਲੋ ਠੀਕ ਹੈ ਜੀ, ਬਾਕੀ ਦਿਖਾਉਂਦੇ ਆ ਹੋਰ ਕਾਰੋਬਾਰ ਜਿਹੜੇ ਚੱਲਦੇ। ਲੋ ਜੀ, ਪਹੁੰਚ ਗਏ ਸੂਏ ਪਾਰ ਆਪਾਂ। ਖੇਤ ਆਇਆ ਵਾ ਬੱਤ ਤਕਰੀਬਨ ਹੈ, ਮਾੜਾ ਜਿਹਾ ਨਰਮ ਹੈਗਾ ਵੀ ਵਾਹੁੰਦੇ ਵਾਹੁੰਦੇ ਹੋ ਜਾਣਾ ਸੈੱਟ ਇਹਨੇ। ਨਾਲੇ ਆ ਕੱਖ ਕੰਡਾ ਜਿਹਾ ਹੁਣ ਵਿੱਚੇ ਮਾਂਹ ਮੂੰਹ ਜੇ ਆਪਾਂ ਨੂੰ ਰਗੜਦੇ ਨੇ। ਉਹ ਇਹ ਖੇਚਲ ਬਾਈ ਬਹੁਤ ਟਾਈਮ ਲੱਗਦਾ ਫਲੀਆਂ ਨੂੰ, ਫਲੀਆਂ ਤਾਂ ਬਹੁਤ ਲੱਗੀਆਂ ਵਾਲੇ ਆਹ ਖੇਤ ਥੱਲੇ ਰਹਿੰਦੇ ਤੋੜਨੇ ਨੂੰ ਵੀ ਬਾਬੂ ਦੇ ਨੇ। ਹੁਣ ਵਿੱਚੇ ਆਪਾਂ ਨੇ ਸਾਰਾ ਕੁਛ ਵੀ ਮੀਂਹ ਪਿਆ ਨਹੀਂ ਹੈਗਾ, ਸੋਹਣਾ ਟਾਈਮ ਕੱਢਤਾ। ਜੇ ਮੀਂਹ ਕੱਲ੍ਹ ਨੂੰ ਨਾ ਪਿਆ, ਮੌਸਮ ਤਾਂ ਸਾਫ਼ ਹੈ, ਫਿਰ ਆਪਾਂ ਨੇ ਇਹਦੇ 'ਚ ਬਾਜਰਾ ਬੀਜਦਾ ਕਰ ਦੇਣਾ। ਵੀ ਦੇਖਦੇ ਆ ਜੇ ਅੱਜ ਵੀ ਸੈੱਟ ਨਿਕਲਿਆ, ਪਰ ਅੱਜ ਨਿਕਲਣਾ ਨਹੀਂ ਕਿਉਂ ਨਰਮ ਹੈ ਵਿੱਚ ਥੋੜ੍ਹਾ ਜਿਹਾ, ਬੀਜ ਹੋ ਸਕਦਾ ਦਾ, ਪਰ ਹੁਣ ਮੀਂਹ ਦਾ ਪਤਾ ਨਹੀਂ ਹੈਗਾ, ਬੱਟ ਹੋਇਆ ਬਹੁਤ। ਆ ਦੇਖੋ ਪੱਤਾ ਵੀ ਨਹੀਂ ਹਿਲਦਾ, ਲੈ ਜਮਾਂ ਹੀ ਖੜੀ ਹਵਾ। ਵੀ ਚਲੋ ਇੰਨਾ ਵੀ ਜੇ ਪੈ ਵੀ ਗਿਆ ਤਾਂ ਖੇਤ ਸਾਫ ਸੁਥਰਾ ਜਿਹਾ ਹੋ ਜਾਊਗਾ, ਕਿਉਂਕਿ ਇਹ ਤਾਂ ਕੱਖ ਕੰਡਾ ਵਿੱਚ ਆ ਬਹੁਤ ਜੰਮਿਆ ਵਾ। ਇੱਕ ਉਹ ਪਰਲੇ ਖੇਤ 'ਚ ਜਿਹੜੀ ਮੂੰਗੀ ਆ, ਮੂੰਗੀ ਆ ਜਗਾੜ ਜਿਹਾ ਖਾਸਾ ਹੈ ਵੀ ਰੋਕ ਦੇਣਾ, ਵੈਸੇ ਰੂਟਾਵੀਟਰ ਨੇ ਕਰ ਦੇਣਾ ਇਹਨੂੰ ਸੈੱਟ। ਆਪਾਂ ਪਾ ਲੈਂਦਾ ਟਰੈਕਟਰ ਦੇ ਮਗਰ ਹੁਣ। ਚਲੋ ਕਰਦੇ ਜੀ ਸਟਾਰਟ ਇੱਕ ਵਾਰ। ਬਹੁਤ ਫਰਕ ਧਰਤੀ ਤੋਂ ਪੈਂਦਾ ਜਾਂਦਾ ਵੈਸੇ, ਹੈ ਤਾਂ ਠੀਕ ਹੈ ਖੇਤ, ਕੱਲ੍ਹ ਨਰਮ ਲੱਗਦਾ ਹਲੇ।
ਯਾਨੀ ਮਾਂਹ ਤਾਂ ਖੜ ਗਏ ਤੁਸੀਂ, ਫਿਰ ਬਾਅਦ ਚ ਤਾਂ ਮੀਂਹ ਜੇ ਪੈਣ ਤੇ ਲੱਗ ਗਏ ਵੀ ਵਧਣ। ਆ ਦੇਖੋ ਐਂ ਬੇਲ ਵਾਲਾ ਕੰਮ ਜਿਹਾ ਹੋ ਜਾਂਦਾ ਇਹਨਾਂ ਦਾ ਵੀ। ਇਹ ਕਹਿ ਰਹੇ ਵੀ ਤੇ ਆਪਾਂ ਵੱਢ ਲਏ ਕਿਤੇ ਪੰਡ, ਉਹ ਵਿੱਚ ਰਹਿ ਗਈ ਦੀ। ਵੈਸੇ ਦੇਖਦੇ ਆ, ਸ਼ਾਇਦ ਵੱਢ ਲੈਣੀ ਹੈ, ਜੇ ਡੈਡੀ ਆ ਗਏ ਤਾਂ ਅਸੀਂ ਵੱਢ ਲੈਣੀ ਹੈ, ਹੌਲੀ ਹੌਲੀ ਟੁੱਟ ਜਾਊਗੀ। ਬਾਕੀ ਆਹ ਮੂੰਗੀ ਦੀ ਮੂੰਗੀ ਤਾਂ ਜ਼ਿਆਦਾ ਵਧਣ ਜਾਂ ਪੈ ਗਈ, ਤਾਂ ਬਹੁਤ ਲੱਕ ਲੱਕ ਨੂੰ ਆਉਣੇ ਵਾਲੀ ਹੋ ਗਈ। ਫਿਰ ਲੱਗੀਆਂ ਵੀ ਤਾਂ ਹੈ ਫਲੀਆਂ, ਪਰ ਫਲੀਆਂ 'ਚ ਜਾਨ ਨਹੀਂ ਹੈਗੀ, ਫੋਕੀਆਂ। ਚਲੋ ਕਰਦੇ ਆ ਜੀ ਸਟਾਰਟ, ਇੱਕ ਵਾਰ ਦਿਖਾਉਂਦੇ ਆ ਫਿਰ ਖੇਤ ਬਾਅਦ ਚ ਵਾ ਕੇ ਵੀ ਹੁੰਦਾ ਸੱਟੇ ਹੋਏ।
ਲਓ ਜੀ, ਮਾਸੜ ਵਾਹੁਣ ਲੱਗਿਆ ਅੱਜ ਮਾਹਾਂ ਵਾਲਾ ਖੇਤ। ਦੇਖਣ ਨੂੰ ਥੋੜਾ ਗਿੱਲਾ ਲੱਗਦਾ, ਪਰ ਹੈ ਨਾ ਭੁਰਭੁਰਾ ਜਿਹਾ ਹੀ ਆ। ਯਾਨੀ ਡਬਲ ਕਲੱਚ ਦੇ ਬਿਨਾਂ ਪੰਗਾ ਵੀ ਰੋਟਾਵੇਟਰ ਰੁਕ ਜਾਂਦਾ, ਫਿਰ ਡਬਲ ਕਲੱਚ ਵਾਲਾ ਤਾਂ ਚੱਲੀ ਜਾਂਦਾ ਜਲਦੀ ਯਾਰ। ਖੇਤ ਵਧੀਆ ਪਿਆ ਹੈ। ਜਿਹੜੀ ਬੂਟਿਆਂ ਵੱਢਣੇ ਚ ਰੋਟਾਵੇਟਰ ਦਾ ਇਹ ਫਾਇਦਾ ਹੈ ਵੀ ਜੜ ਨਹੀਂ ਵੱਢ ਹੁੰਦੀ। ਜਿਹੜੇ ਫਾਲੇ ਹੁੰਦੇ ਆ ਉਹ ਜੜਾਂ ਕੇ ਵੱਧ ਕੱਢ ਲੈਂਦੇ ਦਿਖਦੇ। ਤੇ ਵਧੀਆ ਚੱਲੇ ਮਾਸੜ ਤੇ ਨਾ। ਉਹ ਪਰੇ ਬਾਜਰਾ ਬੀਜਤਾ ਦਾ, ਉਹ ਤਿੰਨ ਕਿਆਰੇ ਰਹਿ ਗਏ ਤੇ ਮਾਹਾਂ ਵਾਲੇ। ਜੀਰੀ ਦਾ ਕੰਮ ਵੀ ਜੋਰਾਂ 'ਤੇ ਚੱਲਦਾ ਹੈ ਨਾ। ਉਹ ਪਰੇ ਕੱਦੂ ਕਰਿਆ ਪਿਆ ਪਰ ਨਿਬੜ ਗਿਆ ਜੀਰੀ ਦਾ ਵੀ। ਉਹ ਮਾੜੀ ਮੋਟੀ ਰਹਿ ਗਈ ਸਿੱਧੀ ਲਾਉਣ ਨੂੰ।
ਗਰਮੀ ਬਹੁਤ ਅੱਜ। ਇੰਦਾ ਤਾਂ ਵੱਢਣਾ ਇੰਦਾ। ਉਹ ਪਰੇ ਸ਼ੈੱਡ ਆ ਗਈ ਵਿੱਕੀਆਂ ਦੀ, ਮਿੱਤਰ ਬਾਈ ਉਹਨਾਂ ਦੀ, ਉਹਦੇ ਗਲੇ ਆਪਣਾ ਖੇਤ ਆ ਜਾਂਦਾ ਏ।
ਲਓ ਜੀ, ਇਹ ਬਹੁਤ ਵਧੀਆ ਭੁਰਭੁਰਾ ਬਣਿਆ ਪਿਆ ਨਾ, ਦੇਖਣ ਨੂੰ ਗਿੱਲਾ ਲੱਗਦਾ ਤਾ, ਪਰ ਬਹੁਤ ਵਧੀਆ ਨਾ ਭੁਰ ਗਿਆ। ਮੈਂ ਕਿਹਾ ਹੁਣ ਬੀਜੇ ਦੇ ਬੀਜ ਜਾ ਕੇ, ਜੇ ਕੱਲ ਤੱਕ ਇਹਨੇ ਸੁੱਕ ਜਾਣਾ ਤਾਂ। ਇਹ ਰੋਟਾਵੇਟਰ ਜਿਹੜਾ ਮਾੜਾ ਮੋਟਾ ਕੱਕਣ ਦਾ ਹੁੰਦਾ ਹੈ, ਵਿੱਚੇ ਮਲ ਦਿੰਦਾ ਹੈ। ਲਓ ਜੀ, ਆ ਕੇ ਮੱਥਾ ਕਢਾ ਕੇ।
ਮੈਨੂੰ ਤੇਰੀ ਗੱਲ ਚੰਗੀ ਲੱਗੀ ਨਾ ਵੀ ਖੇਤ ਹੈਗਾ ਬੱਤ, ਤੂੰ ਕਹਿੰਦਾ ਵੀ ਕੰਮ ਨਿਬੇੜ ਜਾ ਹੁਣੇ, ਪਰ ਆਹ ਇੱਥੇ ਬੋਲਦਾ ਹੈਨਾ, ਐਂ ਕਰਦਾ ਬੀਜ ਲਿਆਉਂਦਾ ਜਾ ਕੇ, ਬੀਜ ਲਿਆਉਂਦਾ, ਦੇਖ ਲੈਂਦਾ ਸ਼ਾਮ ਤੱਕ ਜੇ ਸਾਫ਼ ਹੋ ਗਿਆ ਮੌਸਮ।
ਹਾਂ ਹਾਂ, ਮੋਰ ਕਿਆ ਬੱਦਲ ਬੋਲਦਾ ਉਹੀ ਚੱਕਰ ਹੈ। ਹੂੰ, ਬਾਕੀ ਦੇਖ ਲੈ। ਅੱਛਾ, ਆਹ ਟਰੈਕਟਰ ਖੜਾ ਰਹਿਣ ਦੇ ਉਰੀ, ਬੀਜ ਲਿਆ ਬੀਜੇ ਤਾਂ ਪਤਾ ਲੱਗੇ ਜਾਣਾ ਇਹਨੇ ਘੰਟੇ ਤੱਕ।
ਹਾਂ ਬੀਜ ਲਿਆਉਂਦਾ, ਹਾਂ ਆ ਕੇ ਰਾ ਮੈਂ ਵਾਹ ਦੇਣਾ, ਜੇ ਤਾਂ ਪੈ ਗਿਆ ਫਿਰ ਤਾਂ ਵੀ ਠੀਕ ਹੈ ਵੀ ਸੁਥਰਾ ਜਿਹਾ ਹੋ ਗਿਆ, ਨਹੀਂ ਜਾਣ ਲੱਗਿਆ ਛਿੱਟਾ ਮਾਰ ਕੇ ਵਾਹ ਜਾਣਾ।
ਠੀਕ ਹੈ। ਹਾਂ, ਨਹੀਂ ਵੀ ਜਾਣ ਲੱਗਿਆ ਮਾਰ ਕੇ ਛਿੱਟਾ ਚਾਰ ਗੇੜੇ ਮਾਰ ਜਿਹੜੇ ਹੈਗੇ।
ਅਸਲ ਵਿੱਚ ਜੇ ਰਲ ਜਾਵੇ ਮੀਂਹ ਪਿਛੱਕ ਪੈ ਜਾਵੇ ਫਿਰ ਜੰਮੇ ਹੁੰਦੀ ਹੈ ਕਿੱਲੇ ਸਿੱਲੇ ਜੇ, ਹਨਾ।
ਹਾਂ, ਜੰਮਿਆ ਹੁੰਦਾ। ਨਾਲੇ ਇਹ ਖੇਤ ਧਰਤੀ ਦਾ ਫਰਕ ਹੈ ਇਹਦਾ ਆਪਣੀ ਦਾ ਉਰੇ।
ਧਰਤੀ ਦਾ ਫਰਕ ਹੈ, ਉਦੋਂ ਮੀਂਹ ਨਾਲ ਭਰਿਆ ਵਾ ਤੇ ਦੂਏ ਦਿਨ ਖੇਤ ਪਾਣੀ ਹੈ ਨਹੀਂ ਤਾਂ ਚੌਥੇ ਮੀਂਹ ਪਿਆ ਤਾਂ ਅੱਜ ਬਹਿ ਕੇ ਮੈਨੂੰ ਐਂ ਲੱਗਦਾ ਵੀ ਨਰਮ ਹੋਊਗਾ ਇਹ।
ਹਾਂ ਹਾਂ, ਆਪਣੇ ਪਾਣੀ ਨਹੀਂ ਖੜਦਾ ਹੈਗਾ ਉਰੇ। ਹਾਂ ਹਾਂ,
ਪਰ ਹੁਣ ਤੇਰੀ ਗੱਲ ਮੈਂ ਮੰਨ ਲਈ, ਮੈਂ ਹੁਣ ਤਾਂ ਹੀ ਟਰੈਕਟਰ ਬੰਦ ਕਰਤਾ, ਮੈਂ ਕਿਹਾ ਬਾਅਦ ਚ ਪਾਉਂਦਾ, ਪਹਿਲਾਂ ਬੀਜ ਲਿਆਉਂਦਾ ਕਿ ਹੁਣ ਉਹਦੇ ਤੇ ਜਾਣ ਨੂੰ ਸਾਧਨ ਨਹੀਂ, ਹੁਣ ਤੇਰੇ ਮੋਟਰਸਾਈਕਲ 'ਤੇ ਬਹਿ ਜਾਣਾ ਗੱਲ ਲੱਗਦੀ ਉਹ।
ਠੀਕ ਠੀਕ ਹੈ। ਹਾਂ ਹਾਂ, ਠੀਕ ਹੈ।
ਮੈਂ ਲਿਆਉਂਦਾ ਫਿਰ ਮੋਟਰਸਾਈਕਲ, ਬੱਦਲ ਲੱਗ ਗਿਆ ਤਾਂ ਹੈ ਦੇ ਲੋ ਹਾਂ ਕਰਦਾ।
ਹਾਂ ਹਾਂ, ਚੱਲ ਬੀਜ ਲੈ ਆਏ ਨੇ, ਬੀਜ ਫਿਰ ਰੱਖ ਕੇ ਘਰ, ਜੇ ਮਾੜਾ ਮੋਟਾ ਦਿਖਿਆ ਵੀ ਆ ਆ ਜਾਣਾ ਇਹਨੇ, ਫਿਰ ਆਪਣਾ ਬਾਕੀ ਰੇਟ ਲੈ ਜੀ।
ਹਾਂ ਹਾਂ ਆਹੋ, ਜੇ ਮੀਂਹ ਆ ਗਿਆ ਫੇਰ ਜਦ ਬਾਤਾਂ ਜਦ ਬੀਜ ਦੂੰਗੇ, ਬੀਜਾਂ ਦਾ ਕੰਮੇ ਆ ਜਾਣਾ।
ਹਾਂ ਹਾਂ ਹਾਂ, ਇਹ ਤਾਂ ਹੈ।
ਵੀ ਐਂ ਕਰਦੇ ਆ ਹੁਣ ਦੋ ਦਿਨਾਂ ਚ ਫਸਿਆ ਦੇਖਦਾ ਉੱਥੇ ਜਾ ਕੇ, ਕਹਿੰਦਾ ਬਾਜਰੇ ਦਾ ਲਿਆਵਾਂ ਕਿ ਚਰੀ ਦਾ ਲਿਆਵਾਂ।
ਅੱਛਾ, ਮੈਂ ਦੁਕਾਨ ਦੀ ਸਲਾਹ ਲੈ ਲਾ।
ਪਿੱਛੇ ਚਰੀ ਬੀਜੀ ਦੀ ਚਰੀ ਜਾਨੀ ਕਾਮਯਾਬ ਘੱਟ ਹੈ, ਮੱਕੀ ਨੇ ਵੀ ਕਾਮਯਾਬ ਘੱਟ ਹੈ।
ਹਾਂ, ਦੁਕਾਨ ਵਾਲੇ ਦੀ ਸਲਾਹ ਲੈ ਲਾ, ਦੁਕਾਨ ਵਾਲੇ ਦੀ।
ਦੁਕਾਨਾਂ ਦੇ ਸਾਹਮਣੇ ਰਹਿੰਦੇ ਬੂਟਿਆਂ ਵਿੱਚ ਪਤਾ ਹੀ ਹੈ ਮੇਰੇ ਹਿਸਾਬ ਦਾ ਬਾਜਰਾ ਹੀ ਠੀਕ ਹੈ।
ਹਾਂ ਹਾਂ ਹਾਂ,
ਬਾਜਰਾ ਜੇ ਆਪਾਂ ਕਿੱਲੋ ਡੇਢ ਕਿੱਲੋ ਹੋਣਾ ਹਜ਼ਾਰ ਰੁਪਈਏ ਦਾ, ਹਜ਼ਾਰ ਰੁਪਈਏ ਦਾ ਬਾਜਰਾ ਆਉਣਾ, ਲਿਆ ਕੇ ਰੱਖ ਲੈਂਦੇ, ਜਿਹਦਾ ਆ ਗਿਆ ਬੱਤ ਫੇਰ ਤਾਂ ਬੀਜ ਦੇਣਾ ਆਪਾਂ ਨੇ, ਮੀਂਹ ਨਾ ਪਿਆ।
ਅੱਛਾ, ਠੀਕ ਠੀਕ ਹੈ। ਹਾਂ ਹਾਂ,
ਜੇ ਮੀਂਹ ਪੈ ਗਿਆ ਫਿਰ ਬੱਤ ਇਹਦੇ ਬੀਜ ਦਊਂਗੇ।
ਬਸ ਲੱਗ ਜਾਣਾ ਇਹਨੇ ਜੇ ਘੰਟੇ ਦੀ ਸਾਈ ਮਾਈ ਹੋ ਗਿਆ ਬਸ ਫਿਰ।
ਹਾਂ ਮੈਂ ਤਾਂ ਹੀ ਕਹਿੰਦਾ ਛੱਡਤਾ, ਮੈਂ ਪਹਿਲਾਂ ਬੀਜ ਲਿਆ ਕੇ ਰੱਖਦਾ।
ਠੀਕ ਹੈ ਜੀ, ਚੱਲੀਏ ਫਿਰ।
ਚੱਲ ਫੇਰ ਚੱਲੀਏ, ਚੱਲ ਆ ਜਾ। ਲਓ ਜੀ ਖੇਤ ਆਪਾਂ ਬਾਹਰ ਬੱਦਲ ਦੀ ਚੜਾਈ ਬਹੁਤ ਹੈ, ਬੀਜਾਂਗੇ ਆਪਾਂ ਹੁਣ ਕੱਲ੍ਹ ਨੂੰ ਇਹਨੂੰ ਦੇਖਦੇ ਆ। ਅੱਜ ਹੀ ਰਾਤ ਆਪਾਂ ਨੇ ਕੱਢ ਦੇਣੀ ਸੀ, ਜੇ ਮੀਂਹ ਰਾਤ ਪਿਆ ਤਾਂ ਫਿਰ ਆਪਾਂ ਸਵੇਰੇ ਬੀਜ ਲਾਂਗੇ, ਆ ਫਿਰ ਸ਼ਾਮ ਨੂੰ ਬੀਜ ਲਾਂਗੇ। ਇਹ ਖੇਤ ਹਲੇ ਠੀਕ ਹੈ, ਇਹਦਾ ਬੀਜਣ ਜੋਗਾ ਤਾਂ, ਪਰ ਮੀਂਹ ਨਾ ਖਰਾਬ ਕਰ ਦੇਣਾ।
ਇਹ ਤਾਂ ਵਧੀਆ ਬਣ ਗਿਆ ਐਨ ਭੁਰਭੁਰਾ। ਜਿਹੜੇ ਮਾਂਹ ਮੂੰਹ ਤੇ ਸਾਰਾ ਕੁਝ ਵਿੱਚ ਰਾਤ ਆਈ। ਬਾਕੀ ਚੱਲ ਨਾਲੇ ਕੱਲ੍ਹ ਨੂੰ ਡੋਲਾਂ ਡੋਲਾਂ ਕਰ ਲਵਾਂਗੇ ਸੈੱਟ ਹੌਲੀ ਹੌਲੀ। ਵੀ ਹੁਣ ਬੱਦਲ ਦੀ ਚੜ੍ਹਾਈ ਬਹੁਤ ਹੈ, ਬੱਦਲ ਬੋਲਦਾ ਹੀ ਬਹੁਤ ਆ, ਪੈ ਜਾਣਾ ਇਹਨਾਂ ਮੀਂਹ। ਬੀਜ ਤਾਂ ਮੈਂ ਲਿਆ ਇਹਦਾ, ਬੀਜ ਰਲਿਆ ਮਿਲਿਆ ਜਿਹਾ ਰਹਿੰਦਾ, ਵਿੱਚੇ ਬਾਜਰਾ ਲਿਆਂਦਾ ਕਿਲੋ ਕੁ, ਪੰਜ ਕਿਲੋ ਚਰੀ ਲਿਆਂਦੀ ਆਪਾਂ ਨੇ, ਤਿੰਨ ਕਿਲੋ ਮੱਕੀ ਪਾ ਦੇਣੀ ਵਿੱਚ, ਰਲਿਆ ਮੇਰਾ ਸਮਾਨ ਬੀਜ ਦੇਣਾ ਸਾਰਾ ਹੀ। ਦੇਖਦੇ ਕਿਆ ਕੋ ਬਣਦਾ ਫਿਰ। ਉਹ ਤਾਂ ਜੰਮੂਗਾ ਬੱਦਲ ਇੱਧਰ ਨੂੰ ਬਹੁਤ ਖੜਾ ਆ, ਬੱਦਲ ਉੱਪਰ ਪੂਰਾ ਖੜਾ ਐਨ ਘੋਰਦਾ ਪੂਰਾ। ਬਾਕੀ ਚੱਲਦੇ ਆ ਘਰ ਨੂੰ, ਦੇਖਦੇ ਆ ਫਿਰ ਹਲੇ ਜੇ ਸ਼ਾਮ ਤੱਕ ਵੀ ਨਿਖਰ ਕੇ ਲਿਆਵਾਂਗੇ, ਦੁਬਾਰਾ ਟਰੈਕਟਰ ਲਿਆਵਾਂਗੇ, ਕੋਈ ਇਸ਼ੂ ਨਹੀਂ ਹੈਗਾ। ਲੋ ਜੀ, ਪਹੁੰਚ ਗਏ ਪਿੰਡ ਵਾਲੀ ਮੋਟਰ 'ਤੇ। ਬਾਕੀ ਲਾਈਟ ਨੇ ਕਰਿਆ ਵਾ ਖਰਾਬ ਕੰਮ ਕੱਲ੍ਹ ਦੀ, ਸਮਝੋ ਰਾਤ ਦੀ ਨਹੀਂ ਆਈ ਪਏਗੀ। ਕੱਲ੍ਹ ਦੇ ਦਿਨ ਵੀ ਲੰਘ ਗਿਆ, ਵੀ ਰਾਤ ਵੀ ਲੰਘ ਗਈ, ਅੱਜ ਸਾਰੇ ਦਿਨ ਫੇਰ ਲੰਘ ਗਿਆ। ਅੱਜ ਰਾਤ ਵੀ ਲੰਘ ਜਾਣੀ, ਸਵੇਰੇ ਦੱਸਦੇ ਆ। ਆ ਮਹਿਕ ਵਾਲੇ ਕੱਲ੍ਹ ਲੱਗੇ ਤੇ ਇਹਨਾਂ 'ਚ ਪਾਣੀ ਘਟਿਆ ਵਾ। ਬਾਕੀ ਤਕਰੀਬਨ ਸਾਰਿਆਂ 'ਚ ਪਾਣੀ ਘਟਿਆ ਵਾ। ਨੇਤਰਾਂ ਦਾ ਕੱਦੂ ਕਰਿਆ ਵਾ ਤਾਂ ਉਹ ਪਰਲਾ ਜਮਾਂ ਹੀ ਸੁੱਕਾ ਪਿਆ। ਵੀ ਆਪਣੇ ਵਾਲਿਆਂ 'ਚ ਹਲੇ ਹੈਗਾ ਛਪ ਛਪਾ ਜਿਹਾ ਪਾਣੀ, ਆਪਾਂ ਕਹਿੰਦੇ ਸੁੱਕ ਜਾਵਣ ਵਧੀਆ। ਇਹ ਜੱਦੇ ਲਾਏ ਆ ਪਾਣੀ ਨਾਲ ਪਹਿਲਾਂ ਆਲ ਮਾਲ ਦੇ ਮੀਂਹ ਕਰਤੇ ਤੇ। ਬਾਕੀ ਅੱਜ ਆਪਾਂ ਨੇ ਇਹਨਾਂ 'ਚ ਗੇਰਤਾ ਜੀ ਰੇਹ, ਇਹਦੇ ਵਿੱਚ ਡਾਇਆ ਪਾਤਾ, ਡਾਇਆ ਮਿਲ ਗਿਆ ਤਕਰੀਬਨ ਆਪਾਂ ਨੂੰ, ਫੇਰ ਮਿਲ ਗਿਆ, ਪਹਿਲਾਂ ਵੀ ਥੈਲਾ ਮਿਲ ਗਿਆ ਦਾ। ਇਹਦੇ ਵਾਸਤੇ ਹੀ ਮੈਂ ਵੀਹ ਕਿਲੋ ਲਿਆਇਆ। ਵੀ ਇਹਦੇ ਵਿੱਚ ਆਪਾਂ ਨੇ ਪਾਤੀ ਪੰਜ ਕਿਲੋ ਪਟਾਸ ਪਾਤੀ ਡੇਢ ਕੁ ਵਿੱਘੇ 'ਚ, ਬਾਕੀ ਪੰਜ ਸੱਤ ਕਿਲੋ ਯੂਰੀਆ ਲਾ ਕੇ ਗਿਰਦਾ ਕਰਤਾ। ਕੱਲ੍ਹ ਨੂੰ ਆਪਾਂ ਉਧਰ ਲਾਉਂਗੇ ਛਿੱਟਾ ਯੂਰੀਏ ਦਾ ਪਟਾਸ ਦਾ। ਪਟਾਸ ਜਾਂਦੀ ਪਈ ਹੈ ਮੋਟਰ ਦੇ ਵਿੱਚ ਉਰੇ। ਵੀ ਇੱਕ ਬੂਸਟਰ ਲਿਆਉਣਾ, ਬੂਸਟਰ ਔਰ ਪਟਾਸ ਯੂਰੀਆ। ਪਹਿਲਾ ਛਿੱਟਾ ਆਪਾਂ ਨੇ ਇਹਦਾ ਲਾ ਦੇਣਾ, ਜਿਹੜਾ ਦੂਆ ਛਿੱਟਾ ਦੂਆ ਛਿੱਟਾ ਲਾਉਣਾ ਫਿਰ ਆਪਾਂ ਨੇ ਵਿੱਚ ਸਰੋਂ ਦੀ ਖਲ ਪਾ ਕੇ, ਵੀ ਹੋਰ ਕੁਛ ਨਹੀਂ ਲਾਉਣਾ ਹੈਗਾ। ਬਾਕੀ ਮਕਰਾਬੀਆਂ ਦਾ ਬਾਈ ਅੱਜ ਸੁੱਖ ਸ਼ਾਂਤੀ ਰਹੀ ਹੈ, ਵੀ ਹੁਣ ਗਏ ਨਹੀਂ ਹੈਗੇ ਦੁਪਹਿਰੇ ਦੇ ਬਾਅਦ। ਅੱਜ ਗੇੜਾ ਬਹੁਤ ਘੱਟ ਰੱਖਿਆ, ਕੱਲ੍ਹ ਬਹੁਤ ਰਾਖੀ ਰੱਖੀ ਹੈ ਤਕਰੀਬਨ। ਰਾਖੀ ਵਾਲਾ ਹੀ ਕੰਮ ਤਾਂ ਹੁਣ ਇਹ ਨਹੀਂ ਪਤਾ ਵੀ ਕੈੜੇ ਹੋ ਗਏ ਡੱਕੇ ਕਿ ਨਹੀਂ। ਆ ਦੇਖੋ ਸੁੱਕੀ ਪਏ ਜਮਾਂ ਹੀ, ਇਹ ਕੱਲ੍ਹ ਦੇ ਲਾਏ ਹੋਏ ਆ। ਵੀ ਇਹ ਦੋ ਦਿਨ ਲਾਈਟ ਆਉਣ ਕਰਕੇ ਆ। ਬਾਕੀ ਦੇਖਦੇ ਆ, ਬੱਦਲ ਚੜਿਆ ਵਾ ਬਹੁਤ ਹੈ। ਆਪਾਂ ਹੁਣ ਬਾਜਰਾ ਬੀਜਣਾ ਤਾਂ ਹੀ ਛੱਡਿਆ ਵੀ ਉਹੀ ਕੰਮ ਨਾ ਹੋਵੇ ਫਿਰ। ਚਲੋ ਇਹ ਤਾਂ ਕੋਈ ਦਸ ਦਿਨ ਆਪਾਂ ਅਟਕ ਕੇ ਬੀਜਿਆ ਜਾਊਗਾ, ਕੱਖ ਬਥੇਰੇ ਖੜੇ ਆ। ਇਹ ਦੇਖੋ ਇਹ ਸਭ ਸੁੱਕੇ ਪਏ ਆ, ਤੇੜਾਂ ਪੱਟਣ ਲੱਗ ਗਏ, ਜਿਹੜੇ ਕਹਿੰਦੇ ਨੇ ਤੇੜ ਪੱਟ ਗਈ ਨਾ ਵੀ, ਯਾਨੀ ਉਰੇ ਇਹ ਧਰਤੀ ਸਾਡੇ ਸਰ ਜਾਂਦਾ ਥੋੜਾ ਤੇੜ ਤੇ, ਜਿਹੜੀ ਮੰਡ ਦੀ ਧਰਤੀ ਉਹ ਫਿਰ ਖਰਾਬ ਕਰਦੀ, ਕਿਉਂ ਉਰੇ ਰੇਤਾ ਚੱਲਦਾ ਸਾਡੇ ਬਾਈ ਤੇਈ ਫੁੱਟ ਪਰ, ਉੱਥੇ ਰੇਤਾ ਹੈਗਾ ਚਾਰ ਪੰਜ ਫੁੱਟ ਪਰੇ। ਉਹ ਚਾਰ ਫੁੱਟ ਤੱਕ ਤਿੰਨ ਫੁੱਟ ਤੱਕ ਜਿਹੜੀ ਤੇੜ ਫਟ ਗਈ ਉਹ ਰੇਤੇ ਤੱਕ ਫਟ ਜਾਂਦੀ ਹੈ, ਵੀ ਉਹਤੇ ਬਾਅਦ ਨਹੀਂ ਫਿਰ ਪਾਣੀ ਖੜਦਾ ਹੈਗਾ।
ਇਹ ਸਾਰੇ ਜਿੱਦਾਂ ਦੇ ਆ, ਇਹ ਵੀ ਸੁੱਕੇ ਪਏ ਆ। ਇਹਨਾਂ ਨੇ ਵੀ ਅੱਜ ਪਾਤਾ ਜੀ ਵੀਹ ਵੀਹ ਤੇਰਾਂ ਪਾਤਾ, ਇੱਕ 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 ਥੈਲਾ ਕਿੱਲੇ ਦਾ, ਪਟਾਸ ਪਾਤੀ ਬਾਰਾਂ ਕਿਲੋ, ਬਾਕੀ ਥੋੜਾ ਜਿਹਾ ਅੱਧਾ ਥੈਲਾ ਯੂਰੀਏ ਦਾ ਛਿੱਟਾ ਲਾਤਾ ਅੱਜ ਇਹਨਾਂ ਨੇ ਵੀ। ਇਹਨਾਂ ਨੂੰ ਹੋ ਗਏ ਚਾਰ ਦਿਨ ਲੱਗਿਆ ਨੂੰ, ਬਾਕੀ ਆਪਣੇ ਵਾਲੇ ਨੂੰ ਹੋ ਗਏ ਬਾਰਾਂ ਤੇਰਾਂ ਦਿਨ। ਆ ਦੇਖੋ ਆਪਾਂ ਨੇ ਤਾਂ ਪਾਣੀ ਸੁਕਾਇਆ ਵਾ, ਇਹਨਾਂ ਦਾ ਹਲੇ ਦੋ ਤਿੰਨ ਦਿਨ ਹੋਰ ਸੁਕਾ ਕੇ ਰੱਖਣਾ, ਐਨ ਪੂਰਾ ਪੈਰ ਕੱਢਦਾ ਹੋ ਜਾਵੇ। ਬਾਕੀ ਇੱਕ ਨਾ ਸੁੱਕੇ ਦੇ ਵਿੱਚ ਕੱਲ੍ਹ ਨੂੰ ਛਿੱਟਾ ਲਾ ਦੇਣਾ ਇੱਕ। ਹੁਣ ਤਾਂ ਚੱਲ ਪਈ ਧਾਨ, ਇਹ ਦਿਨ ਪਰ ਦਿਨ ਫਰਕ ਪੈਂਦਾ ਜਾਂਦਾ, ਖੇਤ ਭਰਦਾ ਜਾਂਦਾ। ਹਲੇ ਹੇਠਾਂ ਪਾਣੀ ਖੜਾ ਥੋੜਾ ਜਿਹਾ, ਚਲੋ ਇਹ ਵੀ ਪੀ ਲੈਣਾ ਜਾਂ ਜੇ ਮੀਂਹ ਨਾ ਪਿਆ ਕੱਲ੍ਹ ਤੱਕ, ਪਰ ਪੈ ਜਾਣਾ ਮੀਂਹ ਨਾਲ ਜਿਹੜੇ ਚਾਂਸ ਦਿਖਦੇ। ਚਲੋ ਦੇਖਦੇ ਜੇ ਇੱਦਾਂ ਦੇ ਹੋ ਗਏ ਹਨੇਰਾ ਜਿਹਾ, ਹਵਾ ਜੀ ਦਾ ਫੜ ਲਿਆ ਜ਼ੋਰ ਵੀ ਕਿਵੇਂ ਹੈ, ਉਹ ਦਿਖਾਵਾਂਗੇ ਆਪਾਂ ਹੁਣ ਤੁਹਾਨੂੰ ਕੱਲ੍ਹ ਨੂੰ ਵੀਡੀਓ ਦੇ ਵਿੱਚ ਵੀ ਕਿਹੋ ਜਿਹਾ ਮੌਸਮ ਰਿਹਾ। ਜੇ ਨਾ ਪਿਆ ਤਾਂ ਫਿਰ ਆਪਾਂ ਕੱਲ੍ਹ ਨੂੰ ਬੀਜਾਂਗੇ ਬਾਜਰਾ। ਵੀ ਠੀਕ ਹੈ, ਮਿਲਦੇ ਫਿਰ ਕਿਸੇ ਅਗਲੇ ਬਲੌਗ ਦੇ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।